ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਜੀ? ਅੱਜ ਆਪਾਂ ਪਹੁੰਚੇ ਆ ਫਾਰਮਟਰੈਕ ਦੇ ਏਜੰਸੀ 'ਚ ਪਹੁੰਚੇ ਆ ਤੇ ਜਿਨ੍ਹਾਂ ਏਜੰਸੀ ਦਾ ਨਾਮ ਹੈਗਾ ਬਰਾੜ ਟਰੈਕਟਰਸ। ਤੇ ਆਪਾਂ ਅੱਜ ਤੁਹਾਨੂੰ ਜਾਣਕਾਰੀ ਦਿੰਦੇ ਆ ਜੀ, ਆਪਾਂ ਜਿਹੜੇ ਆਪਣੇ ਕੋਲ ਇੱਥੇ 60 ਹਾਰਸ ਪਾਵਰ ਤੋਂ ਲੈ ਕੇ ਇਹਨਾਂ ਦੇ ਜਿੰਨੇ ਵੀ ਟਰੈਕਟਰ ਆਉਂਦੇ ਆ, ਜਿੰਨੇ 50 ਹਾਰਸ ਪਾਵਰ ਜਿੰਨੇ ਵੀ ਹੈਗੇ ਆ, ਆਪਾਂ ਉਹਨਾਂ ਦੀ ਸਾਰੇ ਤੁਹਾਨੂੰ ਜਾਣਕਾਰੀ ਦਿੰਦੇ ਆ। ਤੇ ਆਜੋ ਜੀ, ਤੁਹਾਨੂੰ ਬਾਈ ਹੋਰਾਂ ਨਾਲ ਮਿਲਾਉਂਦੇ ਆ ਨਾਲੇ ਤੇ ਨਾਲੇ ਆਪਾਂ ਲੈਂਦੇ ਆ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ ਜੀ? ਹਾਂਜੀ, ਆਜੋ ਪਹਿਲਾਂ ਤੁਹਾਨੂੰ ਦਿੰਦੇ ਆ 6055 ਦੀ ਜਾਣਕਾਰੀ ਤੇ ਬਾਈ ਦੇ ਆਪਣੀ ਏਜੰਸੀ ਦੇ ਨਾਲ ਆ ਤੇ ਇਹਨਾਂ ਨੂੰ ਪੁੱਛਦੇ ਆ ਵੀ ਟਰੈਕਟਰ ਵਿੱਚ ਕੀ ਕੁਝ ਖੂਬੀਆਂ ਦੂਜੇ ਟਰੈਕਟਰਾਂ ਨਾਲੋਂ ਤੇ ਕੀ ਰੇਟ ਆ, ਕਿੰਨੇ ਮੁੱਲ ਦਾ ਤੇ ਕੀ ਆਪਾਂ ਨੂੰ ਡਿਸਕਾਊਂਟ ਮਿਲ ਸਕਦਾ ਟਰੈਕਟਰ ਬਾਰੇ। ਤੇ ਠੀਕ ਹੈ ਬਾਈ ਜੀ, ਇਹ 6055 ਠੀਕ ਹੈ। ਕਿੰਨੇ ਹਾਰਸ ਪਾਵਰ ਟਰੈਕਟਰ ਆ ਜਾਂਦਾ ਬਾਈ ਜੀ ਇਹ?
ਇਹ ਜੀ ਹੁਣ ਆਪਾਂ ਨੂੰ 60 ਸੀਗਾ, ਹੁਣ ਕੈਟਾਗਰੀ ਦੀ 50 ਦੀ ਹੈ ਜੀ।
ਇਹ 50 ਦੀ, ਠੀਕ ਹੈ ਜੀ।
ਹਾਂਜੀ, ਤੁਹਾਨੂੰ ਕਾਪੀ ਤੇ ਤੁਹਾਨੂੰ 50 ਮਿਲੂਗਾ ਜੀ।
50 ਮਿਲੂਗਾ, ਠੀਕ ਹੈ।
ਹਾਂਜੀ, ਇਹ ਕੰਮ ਤੁਹਾਨੂੰ 60 ਪਾਵਰ ਜਿੰਨਾ ਹੀ ਕਰੂਗਾ ਜੀ।
ਕਰੂਗਾ, ਠੀਕ ਹੈ ਜੀ।
ਹਾਂਜੀ।
ਤੇ ਇਹ 6055 4 ਵੀਲ ਵੀ ਆਉਂਦਾ ਤੇ ਸਿੰਗਲ ਹੀ ਆਉਂਦੇ ਆ ਇਹ?
ਫੋਰ ਵੀਲ ਹੁੰਦਾ ਜੀ, ਉਹ ਖੜਾ ਜੀ।
ਠੀਕ ਠੀਕ ਹੈ, ਮਗਰ ਅਸੀਂ, ਠੀਕ ਹੈ ਜੀ।
ਹਾਂਜੀ, ਇਹ ਇਹਦੀ 22 ਜੀ।
ਤੇ ਕਿੰਨੀ ਇਹਦੀ ਲਿਫਟ ਕਪੈਸਿਟੀ ਕਿੰਨੀ ਮਿਲ ਆ ਜਾਂਦੀ ਹੈ? ਬਾਈ ਜੀ, ਠੀਕ ਹੈ ਜੀ।
ਹਾਂਜੀ।
ਤੇ ਹੁਣ ਇਹ ਜਿਹੜੇ ਹੁਣ ਅੱਜ ਕੱਲ੍ਹ ਜਿਵੇਂ ਜੌਨ ਡੀਅਰ ਟਰੈਕਟਰ ਜਾਂ ਹੋਰ ਟਰੈਕਟਰ ਆ ਮਾਡਰਨ ਟਾਈਪ ਦੇ ਵਿੱਚ ਆ ਰਹੇ ਆ, ਵੀ ਕਹਿੰਦੇ ਆ ਵੀ ਉਹਨਾਂ 'ਚ ਮਤਲਬ 4 ਸਪੀਡ ਆ ਗਈਆਂ ਹਨਾ, 3 ਸਪੀਡ ਆ, ਤੇ ਇਹਦੇ ਵਿੱਚ ਵੀ ਆਪਣੀਆਂ 4 ਸਪੀਡ 3 ਸਪੀਡ ਆਉਂਦੀਆਂ?
ਹਾਂਜੀ। ਹਾਂਜੀ, ਹਾਂ, ਫੋਰ ਸਪੀਡ ਆ ਜੀ।
ਠੀਕ ਹੈ ਜੀ। ਤੇ ਇਹ ਜਿਹੜੀ ਇਹਦੀ ਲਿਫਟ ਕਪੈਸਿਟੀ ਕਿੰਨੀ ਆ ਜਾਂਦੀ ਹੈ ਜੀ ਫਿਰ ਇਹਦੀ?
22 ਜੀ।
ਬਾਈ, ਠੀਕ ਹੈ।
ਹਾਂਜੀ।
ਤੇ ਇਹਦੇ 'ਚ ਹੋਰ ਕੀ ਜਿਹੜੇ ਪੁਰਾਣੇ ਪਹਿਲਾਂ 6055 ਆਉਂਦੇ ਉਹਨਾਂ ਨਾਲ ਕੋਈ ਅੰਤਰ ਪਾਇਆ ਤੇ ਉਹ?
ਅੰਤਰ ਇਹਦਾ ਜੀ, ਇਹਦਾ ਕਲੱਚ ਪੀੜ ਗੋਲਾ ਇੱਥੇ ਕਰਤਾ ਜੀ ਇਹਦਾ। ਆਹ ਕਲੱਚ ਅੱਗੇ ਦੇ ਆਪਾਂ ਕਰ ਦਿੰਦਾ ਡਬਲ ਸੀ।
ਠੀਕ ਹੈ ਜੀ। ਬਾਈ ਦਿਖਾ ਦਿਓ ਮਾੜਾ ਕਲੱਚ ਕਲੁੱਚ ਸਾਰਾ ਕੁਝ ਬਾਈ ਨੂੰ।
ਆ ਰਿਹਾ ਜੀ, ਆਹ ਪੀਡੀਓ ਕਲੱਚ ਆ ਜੀ ਇਹਦਾ।
ਠੀਕ ਹੈ ਜੀ।
ਅੱਗੇ ਇਹਦੇ ਵਿੱਚ ਸੀਗਾ ਜੀ, ਹੁਣ ਇੱਥੋਂ ਐਂ ਗੇਅਰ ਲਾ ਲਓ ਜੀ।
ਹਾਂਜੀ। ਠੀਕ ਹੈ ਜੀ।
ਪੀੜੂ ਆਪਾਂ ਗੇਅਰ ਲਾ ਲਿਆ ਜੀ, ਇਹ ਲਾ ਕੇ ਤੇ ਫਿਰ ਇਹਨੂੰ ਪਿਛਾਂਹ ਇੱਥੋਂ ਐਂ ਬੜਾ ਬਟਨ ਨੱਪਣਾ ਜੀ, ਇਹ ਫਿਰ ਉੱਥੇ ਜਾ।
ਹਾਂਜੀ ਹਾਂਜੀ। ਠੀਕ ਹੈ। ਠੀਕ ਹੈ, ਫੇਰ ਪੀਟੀਓ ਵਰਕ ਕਰੂਗੀ, ਮਤਲਬ ਤੁਹਾਡਾ ਵੀ ਗੇਅਰ ਲਾ ਕੇ ਪਹਿਲਾਂ ਪੀਟੀਓ ਦਾ।
ਹਾਂਜੀ। ਹਾਂਜੀ, ਇਹਨੂੰ ਆਪਾਂ ਖਿੱਚ ਲਿਆਂਦਾ ਇੱਥੋਂ ਜੀ, ਆ ਨੱਪ ਕੇ ਜੀ ਇੱਥੇ ਲੱਗ ਗਿਆ ਜੀ, ਤੇ ਆ ਗੇਅਰ ਲਾ ਲਓ ਜੀ।
ਹਾਂਜੀ ਹਾਂਜੀ ਹਾਂਜੀ। ਅੱਛਾ, ਠੀਕ ਹੈ ਜੀ। ਠੀਕ ਹੈ ਜੀ।
ਐ ਨੂੰ ਇਹਦੇ 540 ਚੱਕਰ ਆ ਜੀ, ਐ ਨੂੰ ਕਰ ਦਿਆਂਗੇ ਪੀਡੀਓ ਗੇਅਰਾਂ 'ਚ ਚੱਲੋ ਜੀ।
ਹਾਂਜੀ। ਠੀਕ, ਗੇਅਰਾਂ ਚ ਆ ਜਾਂਦੀ, ਠੀਕ ਹੈ ਜੀ।
ਹਾਂਜੀ।
540 ਈ ਆਉਂਦਾ, 540 ਇਕੱਲਾ ਆਉਂਦਾ, ਉਹ ਹੈ ਨਹੀਂ ਤੇ ਗੇਅਰਾਂ ਦੇ ਵਿੱਚ ਆਉਂਦਾ ਤੇ ਸਾਰੇ ਪੀਟੀਓ ਗੇਅਰਾਂ ਚ ਆਉਂਦੀ ਹੈ।
ਇਹ ਤੇ ਗੇਅਰਾਂ 'ਚ ਹੀ ਹੈ ਜੀ। ਆਪਾਂ ਕਹਿ ਦਈਏ ਜੀ ਇਧਰੋਂ ਆ ਗੇਅਰ ਲਾ ਲਓ, ਚੱਕਰ ਵਧਾਉਣੇ ਘਟਾਉਣੇ ਦਾ ਜੀ, ਇਧਰੋਂ ਹਾਈ ਲੋ ਨਿਊਟਰਲ ਕਰ ਲਓ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਧਰੋਂ ਜੀ ਗੇਅਰਾਂ ਆਪਾਂ ਪਹਿਲੇ ਚੱਕਰ ਲਾਉਣੇ ਉਸ ਹਿਸਾਬ ਨਾਲ ਵੇਖ ਲਓ, ਜਨਰੇਟਰ ਦੇ ਜਿਹੜੇ ਹਿਸਾਬ ਨਾਲ ਚੱਕਰਾਂ 'ਚ ਚੱਲਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਚੱਕਰਾਂ ਤੇ ਮਤਲਬ ਵੀ ਇਹਨੂੰ ਪ੍ਰੋਪਰ ਆਪਾਂ ਵਾਹ ਸਕਦੇ ਹਾਂ, ਵਾਹ ਆਪਾਂ ਜਿਵੇਂ?
ਆਪਾਂ ਜੀ 1800 ਤੋਂ 2000 ਚੱਕਰ। ਹਾਂ, ਜੇ ਮੰਨ ਲਓ 2000 ਚੱਕਰ ਕਰ ਲਿਆ ਜੀ, 100 ਚੱਕਰ ਤੋੜ ਜਾਂਦਾ ਜੀ।
2000 ਤੇ ਚੱਕਰ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਜਿਹੜੇ ਬਾਈ ਜੀ ਇਹ ਟਰਬੋ ਚ ਆਉਂਦੇ ਤਾਂ ਵਿਦਆਊਟ ਟਰਬੋ ਹੈ ਸਾਰੇ?
ਬਿਨਾਂ ਟਰਬੋ ਦਾ ਜੀ।
ਬਿਨਾਂ ਟਰਬੋ ਤੋਂ ਆਉਂਦੇ ਆ, ਠੀਕ ਹੈ ਜੀ। ਲਓ ਜੀ ਬਾਈ ਜੀ, ਤੁਸੀਂ ਦੇਖਿਆ ਵੀ ਆ 6055 ਹੈਗਾ। ਹੁਣ ਅੱਗੇ ਆਪਾਂ ਤੁਹਾਨੂੰ ਦਿਖਾਉਣੇ ਆ 60 ਫਾਰਮ, ਆਜੋ ਆਪਾਂ ਉਹਦੀ ਜਾਣਕਾਰੀ ਲੈਣੇ ਜੀ। ਜੀ ਆ ਗਿਆ 60 ਤੇ ਬਾਈ ਇਹਦਾ ਤਾਂ 6055 ਦਾ ਕੀ ਅੰਤਰ ਆ ਬਈ?
ਇਹ ਜੀ ਇੱਕ ਤਾਂ ਜੀ ਚਾਰ ਸਿਲੰਡਰ ਆ ਜੀ, ਇਹ ਤਿੰਨ ਸਿਲੰਡਰ ਆ ਜੀ।
ਅੱਛਾ, ਠੀਕ ਹੈ ਜੀ। ਤਿੰਨ ਸਿਲੰਡਰ ਆ ਗਏ, ਠੀਕ।
ਬਾਕੀ ਸਾਰੇ ਫੰਕਸ਼ਨ ਇਹਦੇ ਵਾਲੇ ਹੀ ਹੈ ਜੀ।
ਠੀਕ ਹੈ ਜੀ।
ਹਾਂਜੀ, ਇਹ 55 ਹਾਰਸ ਪਾਵਰ ਤੁਹਾਨੂੰ ਕਾਪੀ ਤੇ ਵੀ ਮਿਲੂਗੀ।
ਅੱਛਾ, ਠੀਕ ਹੈ, ਇਹ ਵੀ ਤੇ ਜਿਹੜਾ ਇਹਦੀ ਪਾਵਰ ਕਿੰਨੀ ਆ ਜਾਂਦੀ ਲਿਫਟ ਕਪੈਸਿਟੀ?
ਹਾਂਜੀ ਹਾਂਜੀ। ਇਹਦੀ ਵੀ ਉਨੀ ਹੈ ਜੀ।
ਅੱਛਾ, ਠੀਕ ਹੈ, ਓਕੇ ਓਕੇ।
ਹਾਂਜੀ।
ਤੇ ਕੋਈ ਅੰਤਰ ਇਹਨਾਂ ਦੋਨਾਂ ਵਿੱਚ ਆਪਸ ਵਿੱਚ ਟਰੈਕਟਰ 'ਚ ਹੋਰ?
ਕੋਈ ਅੰਤਰ ਨਹੀਂ ਹੈ ਜੀ।
ਅੱਛਾ ਅੱਛਾ, ਸਾਰਾ ਕੁਝ ਸੇਮ ਹੀ ਹੈ।
ਹਾਂਜੀ, ਸਾਰਾ ਸੇਮ ਹੀ, ਬਸ ਤੁਹਾਨੂੰ ਤਿੰਨ ਸਿਲੰਡਰ ਮਿਲੂਗਾ ਜੀ।
ਠੀਕ ਆ। ਬਾਕੀ ਤੁਸੀਂ ਦੇਖ ਸਕਦੇ ਹੋ ਵੀ ਇਹ 4 ਸਿਲੰਡਰ ਮਿਲ ਜਾਂਦਾ, ਇਹ 60 ਆਪਣਾ 3 ਸਿਲੰਡਰ ਮਿਲਦਾ, ਇਹ 60 ਫਾਰਮ ਤੇ ਬਾਕੀ ਸਾਰਾ ਕੁਝ ਤੁਹਾਨੂੰ ਸੇਮ ਹੀ ਮਿਲੂਗਾ।
ਹਾਂਜੀ। ਹਾਂਜੀ।
ਠੀਕ ਹੈ ਜੀ।
ਇਹ 55 ਤੁਹਾਨੂੰ ਕਾਪੀ ਤੇ 55 ਹੀ ਮਿਲੂਗਾ ਜੀ।
ਹਾਂਜੀ ਹਾਂਜੀ। ਤੇ ਬਾਈ ਆਪਾਂ ਭੁੱਲ ਗਏ ਸੱਚ, ਤੇ ਇਹਦੀ ਜਿਹੜੀ ਕੀਮਤ ਆ ਕਿੰਨੀ ਹੈਗੀ ਆਪਣੀ 60 55 ਦੀ ਆਪਾਂ ਨੂੰ ਮਿਲਦੀ ਹੈ ਇਹ?
ਇਹਦੀ 10.25 ਲੱਖ।
10.25 ਲੱਖ। ਤੇ ਇਹਦੀ 60 ਦੀ?
ਇਹ 9.25 ਦਾ ਜੀ।
ਠੀਕ ਹੈ।
ਹਾਂਜੀ।
ਤੇ ਜੇ ਮੌਕੇ ਤੇ ਕੋਈ ਗਾਹਕ ਆਉਂਦਾ ਤੇ ਉਹਨੇ ਮਾਣ ਤਾਨ ਹੁੰਦਾ?
ਉਹ ਹੋਊਗਾ ਜੀ ਫੁੱਲ ਹੋਊ।
ਠੀਕ। ਕਸਟਮਰ ਦੀ ਡਿਮਾਂਡ ਹੁੰਦੀ ਆ ਅਸੀਂ ਵੇਟ ਨਾਲ ਲੈਣੇ ਆ ਜਾਂ ਕੁਝ ਵੀ ਕਰਨਾ, ਉਹ ਤੁਹਾਡੇ ਕੋਲ ਸਾਰਾ ਅਵੇਲੇਬਲ ਹੁੰਦਾ ਇੱਥੇ?
ਉਹ ਤੁਹਾਨੂੰ ਜੀ ਚੀਜ਼ ਲਹਿਦਾ ਮਿਲੂਗੀ, ਮਤਲਬ ਕਿ ਵਿੱਚ ਨਹੀਂ ਇਹ ਤੁਹਾਡੇ।
ਨਹੀਂ ਨਹੀਂ, ਉਹੀ ਆ, ਇਹ ਮਤਲਬ ਕਿ ਬਾਅਦ ਚੋਂ ਤੁਹਾਡੇ ਕੋਲ ਮਿਲ ਜਾਂਦਾ।
ਹਾਂ, ਮਿਲ ਜੂਗਾ। ਹਾਂ, ਮਿਲ ਮਿਲ ਜਾਂਦਾ ਜੀ।
ਕੀ ਹੁੰਦਾ ਨਾ ਕਿ ਵਾਰੀ ਆਪਾਂ ਨੂੰ ਬਾਹਰੋਂ ਲਵਾਉਣੇ ਪੈਂਦੇ ਆ ਵੀ ਕਸਟਮਰ ਨੂੰ ਹੁੰਦਾ।
ਹਾਂਜੀ, ਨਹੀਂ ਨਹੀਂ, ਮਿਲ ਜਾਂਦਾ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਲਓ ਜੀ, ਤੁਸੀਂ ਦੇਖ ਸਕਦੇ ਹੋ ਇੱਥੇ ਤੁਸੀਂ ਜੇ ਤੁਸੀਂ ਵੇਟ ਵੀ ਲਵਾਉਣੇ ਚਾਹੁੰਦੇ ਆ ਤੇ ਅਗਲੇ ਤੇ ਪਿਛਲੇ ਤੁਸੀਂ ਜਦੋਂ ਵੀ ਮਰਜ਼ੀ ਇੱਥੇ ਏਜੰਸੀ 'ਚ ਲਵਾ ਸਕਦੇ ਹੋ, ਉਹ ਤੁਹਾਡੇ ਮਤਲਬ ਟਰੈਕਟਰ ਦੀ ਕਾਸਟ ਤੋਂ ਅਲੱਗ ਹੋਣਗੇ।
ਹਾਂਜੀ ਹਾਂਜੀ।
ਤੇ ਇੱਕ ਆਹ 47 ਹਾਰਸ ਪਾਵਰ ਹੈ ਜੀ, ਠੀਕ ਹੈ ਜੀ, ਫਾਰਮ 47।
ਇਹ ਆਪਾਂ ਨਵਾਂ ਮਾਡਲ ਆਇਆ ਜੀ। ਹਾਂਜੀ ਹਾਂਜੀ
ਤੇ ਇਹਦਾ ਕੀ ਫਿਰ ਅੰਤਰ ਆ ਬਈ ਇਹਦਾ? ਇਹ ਨਵਾਂ ਹੁਣੀ ਡਿਜ਼ਾਈਨ ਕੀਤਾ ਇਹ ਕੰਪਨੀ ਨੇ?
ਹਾਂਜੀ, ਹੁਣੇ ਆਇਆ ਜੀ।
ਠੀਕ ਹੈ ਜੀ, ਠੀਕ ਹੈ। ਕਿੰਨੇ ਹਾਰਸ ਪਾਵਰ ਇਹ ਵੀਰੇ?
ਇਹ 47 ਹੈ ਜੀ।
47 ਹਾਰਸ ਪਾਵਰ ਹੀ ਹੈ। ਠੀਕ ਹੈ ਜੀ। ਤੇ ਕੀ ਟਾਇਰ ਸਾਈਜ਼ ਕੀ ਹੈ ਅਗਲੇ ਦੋਨਾਂ ਨੂੰ ਮਗਰਲੇ?
14 ਦੇ, 14 9 28 ਦੇ ਜੀ।
14 ਦੇ। ਠੀਕ ਹੈ ਜੀ। ਤੇ ਇਹਨਾਂ ਦੂਜੇ ਟਰੈਕਟਰਾਂ ਵਿੱਚ ਕੋਈ ਫਰਕ ਪਾਇਆ ਇਹਨਾਂ ਨੇ?
ਇਹ ਤਾਂ ਬਹੁਤ ਫਰਕ ਪਾਇਆ ਜੀ।
ਕੀ ਕੀ ਪਾਇਆ ਤੁਸੀਂ?
ਇਹ ਤਾਂ ਗੇਅਰ ਗੂਰ ਦਾ ਬਹੁਤ ਵਧੀਆ ਲੱਗਦੇ ਆ ਜੀ।
ਹਾਂਜੀ ਬਾਈ, ਤੇ ਦਿਖਾਓ ਇਹ ਮਾੜਾ ਗੇਅਰ ਗੂਰ ਸਾਰੇ ਇੱਥੋਂ।
ਆਹ ਇਹਦਾ 4x4 gear ਆ ਗਿਆ ਜੀ।
ਹਾਂਜੀ, ਠੀਕ ਹੈ ਜੀ,
ਆਹ 4x4 gear ਆ ਗਿਆ ਜੀ ਇਹਦਾ। ਇਹਦਾ ਵੀ ਕਲੱਚ ਲੈਦਾ ਜੀ, ਪੀਟੂ ਵਾਲਾ ਜੀ ਆ ਗਿਆ ਜੀ।
ਠੀਕ ਹੈ ਜੀ,
ਹਾਂਜੀ, ਇਹ ਵੀ ਤੁਹਾਨੂੰ ਉਵੇਂ ਮਿਲੂਗਾ ਸਪੀਡਾਂ 'ਚ ਜੀ।
ਠੀਕ ਹੈ। ਇਹਦਾ ਪਲੇਟਫਾਰਮ ਵੀ ਤੁਸੀਂ ਉਹ ਪੱਧਰ ਹੋ ਗਿਆ, ਠੀਕ, ਵੱਡਾ ਕਰਤਾ।
ਹਾਂਜੀ, ਬਹੁਤ ਵੱਡਾ ਬਣ ਗਿਆ ਜੀ। ਹਾਂਜੀ, ਇਹ ਤਾਂ ਜੀ ਕਾਰ ਵਰਗਾ ਜੀ, ਆਪਾਂ ਕਹਿੰਦੇ ਕਾਰ ਚਲਾ ਲਈ, ਇਹ ਕਹਿੰਦੇ ਟਰੈਕਟਰ ਚਲਾ ਲਿਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਤੇ ਬਾਈ ਜਿਵੇਂ ਉਹ ਤੁਹਾਡੇ 60, ਜਿਵੇਂ ਤੇ 60 55 ਕਿੰਨੇ ਹਲ ਮਤਲਬ ਵੀ ਤੁਸੀਂ ਆਪਾਂ 13 ਹਲ, ਇਹ ਵੀ 13 ਖਿੱਚਦਾ?
13 ਹਲ ਖਿੱਚੂ। ਇਹ ਵੀ 13 ਖਿੱਚੂਗਾ ਜੀ।
ਠੀਕ ਹੈ ਜੀ, ਠੀਕ ਹੈ।
4x gear ਲਾ ਲਓ ਜੀ, 13 ਹਲ ਵਧੀਆ ਚੱਲ।
ਤੇ ਇਹਦੀ ਕਿੰਨੀ ਲੈਫਟ ਕਪੈਸਿਟੀ ਕਿੰਨੀ ਆ?
ਇਹਦੀ ਵੀ ਉਨੀ ਹੈ ਜੀ।
ਉਨੀ ਹੈ। ਠੀਕ ਹੈ।
ਹਾਂਜੀ, ਲੈਫਟ ਬਿਨਾਂ ਟਰਬੋ ਤੇ ਡਬਲ ਡਿਸਟ੍ਰੀਬਿਊਟਰ ਮਗਰ ਆ ਗਿਆ ਜੀ ਇਹਦਾ।
ਇਹ ਵੀ ਟਰਬੋ ਨਾਲ ਵਿਦਆਊਟ ਟਰਬੋ ਹੈ? ਠੀਕ ਹੈ ਜੀ, ਓਕੇ। ਹਾਂਜੀ ਹਾਂਜੀ। ਤੇ ਬਾਈ ਇਹਦੇ ਟਾਇਰਾਂ ਦਾ ਸਾਈਜ਼ ਦਾ ਨਿਗਾਹ ਮਰਾ ਦਿਓ, MRF ਦੇ ਨਾਲ ਟਾਇਰ ਮਿਲਣਗੇ ਤੁਹਾਨੂੰ।
ਹਾਂਜੀ, ਹਾਂ, 8 ਨੇ ਵੀ ਮਗਰਲੇ 14 9 28 ਦੇ।
8 3 20 ਦੇ ਤੁਹਾਨੂੰ ਅਗਲੇ ਟਾਇਰ ਮਿਲਣਗੇ, ਮਗਰਲੇ 14 9 28 ਦੇ ਮਿਲਣਗੇ। ਠੀਕ ਹੈ ਜੀ। ਯਾਰ ਆਹ ਤਾਂ ਟਰੈਕਟਰ ਬਹੁਤ ਉੱਚਾ ਹੈ ਨਾ, ਇਹਦਾ ਵੱਖਰੀ ਸ਼ੋਅ ਵਾਲਾ ਟਰੈਕਟਰ ਆ।
ਹਾਂਜੀ ਹਾਂਜੀ।
60 55 14 ਅਪਰ ਗੇਟ ਜਿਹੜਾ ਹੈਗਾ ਉਹ ਆ। ਠੀਕ ਹੈ। ਤੇ ਇਹਦਾ ਬਈ ਉਹਨਾਂ ਨਾਲੋਂ ਕੀ ਫਰਕ ਹੈ ਜਿਹੜੇ ਇਹ?
ਇਹ ਇੱਕ ਦੇ 4x4 ਹੈ ਜੀ।
ਅੱਛਾ, ਠੀਕ ਹੈ ਜੀ,
ਇਹ ਤੁਹਾਨੂੰ 60 ਹਾਰਸ ਪਾਵਰ ਹੀ ਮਿਲੂਗਾ ਜੀ।
60 ਹੀ ਮਿਲਦਾ। ਠੀਕ ਹੈ ਜੀ।
ਹਾਂਜੀ,
ਤੇ ਬਾਈ ਜੀ ਇਹਦੀ ਫਿਰ ਜਿਹੜੀ ਸ਼ੋਅ ਆ ਉਹਦੇ ਨਾਲ ਫਿਰ ਬਦਲੀ ਹੈ ਫਿਰ ਕੰਪਨੀ ਨੇ।
ਇਹ ਚੇਂਜ ਕੀਤੀ ਹੈ ਕੰਪਨੀ ਨੇ ਜੀ।
ਠੀਕ ਹੈ ਜੀ, ਠੀਕ ਆ, ਠੀਕ ਹੈ ਜੀ, ਠੀਕ ਹੈ ਜੀ।
ਇਹਦੀ ਇੱਥੋਂ ਚੋਂ ਖੁੱਲਦੀ ਆ, ਬਟਨ ਨੱਪਦਾ ਐ ਤਾਂ ਜਾ ਵੜੂਗੀ ਜੀ।
ਤੇ ਜਿਹੜੇ ਵੇਟ ਵੂਟ ਆਉਂਦੇ ਨਾਲ ਹੀ ਦਿੰਦੇ ਆ, ਕੰਪਨੀ ਫਿਟਡ ਆਉਂਦਾ।
ਹਾਂਜੀ, ਇਹ ਕੰਪਨੀ ਦੇ ਨਾਲ ਹੀ ਆਉਂਦੇ ਆ ਟਰੈਕਟਰਾਂ ਦੇ।
ਠੀਕ ਹੈ ਜੀ।
ਹਾਂਜੀ,
ਤੇ ਬਈ ਇਹਦੇ ਵਿੱਚ ਕੀ ਅੰਤਰ ਹੈ, ਲੈਫਟ ਕਪੈਸਿਟੀ ਕੀ ਕੁਛ ਇਹਦੇ ਵਿੱਚ ਹੈਗੀ ਕਿੰਨੀ ਆ?
ਇਹਦੀ 24 ਹੈ ਜੀ। ਇਹਦੀ ਲੈਫਟ ਕਪੈਸਿਟੀ ਵਧਾਈ ਹੋਈ ਹੈ ਜੀ।
ਠੀਕ ਹੈ, 24 ਵਧਾਈ ਹੋ। ਠੀਕ ਹੈ ਜੀ।
ਹਾਂਜੀ, ਇਹਦੇ
ਤੇ ਗੇਰਾ ਗੋਰਾ ਦਾ ਕੋਈ ਫਰਕ ਹੈਗਾ ਇਹਨਾਂ ਦਾ?
ਇਹ ਵੀ ਉਵੇਂ ਹੀ ਹੈ ਜੀ। ਆਹ ਇਹਦਾ ਆ ਗਿਆ ਕਲੱਚ ਵਾਲਾ।
ਅੱਛਾ, ਠੀਕ ਹੈ ਜੀ,
ਹਾਂਜੀ, ਆਹ ਡਬਲ ਡਿਸਟ੍ਰੀਬਿਊਟਰ ਵਾਲਾ ਆ ਗਿਆ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਇਹ 47 ਦੇ ਮਤਲਬ ਸੇਮ ਹੀ ਆ ਗਏ ਜਿਵੇਂ ਉਹਦਾ ਦਿੱਤਾ ਹੋਇਆ।
ਸੇਮ ਹੀ। ਹਾਂਜੀ ਹਾਂਜੀ, ਇਹ ਲੈਫਟ ਕਪੈਸਿਟੀ ਵੱਧ ਹੈ ਜੀ।
ਠੀਕ ਹੈ, ਠੀਕ ਹੈ। ਜਿਹੜਾ ਤੁਹਾਡਾ 60 ਹਾਰਸ ਪਾਵਰ ਉਹ ਵੀ ਇਸੇ ਸ਼ੋਅ ਚ ਆਉਂਦਾ?
ਉਹ ਵੀ ਇਹ ਸ਼ੋਅ 'ਚ ਹੀ ਮਿਲੂਗਾ ਤੁਹਾਨੂੰ।
ਠੀਕ ਹੈ ਜੀ। ਬਾਈ ਜੀ ਜਿਹੜਾ 60 ਹਾਰਸ ਪਾਵਰ ਵੀ ਆਉਂਦਾ ਉਹ ਵੀ ਇਸੇ ਸ਼ੋਅ ਦੇ ਵਿੱਚ ਲੈ ਸਕਦੇ। ਜਿਹੜਾ ਤੁਸੀਂ 4x4 ਲੈਣਾ, ਜੇ ਤੁਸੀਂ ਸਿੰਗਲ ਲੈਣਾ ਤੁਸੀਂ ਨਿਗਾਹ ਮਰਾ ਦਿਓ ਪਰਲਾ, ਤੇ ਉਹ ਮਤਲਬ ਤੁਸੀਂ ਉਸ ਸ਼ੋਅ ਵਿੱਚ ਲੈ ਸਕਦੇ ਹੋ।
ਬਾਕੀ ਇਹ CRD ਨਹੀਂ, ਬਿਨਾਂ CRD ਤੋਂ, ਬਿਨਾਂ ਟਰਬੋ ਤੋਂ ਹੈ ਜੀ।
ਠੀਕ ਹੈ ਜੀ। ਬਾਕੀ ਸਭ ਤੋਂ ਵੱਡੀ ਗੱਲ ਅੱਜ ਕੱਲ੍ਹ ਆਪਾਂ ਨੂੰ ਹੁੰਦਾ ਵੀ ਆਪਾਂ ਯਾਰ CRD ਵੱਲ ਨਹੀਂ ਜਾਣਾ, ਆਪਾਂ ਨੂੰ ਨਾਰਮਲ ਟਰੈਕਟਰ ਚਾਹੀਦਾ।
ਹਾਂਜੀ
ਇਹ ਵਿਦਆਊਟ CRD tractor ਹੁੰਦਾ ਆਪਣੇ ਕੋਲ, ਮੈਂ ਬਾਈਆਂ ਕੋਲ ਖੜਾ ਹੈ। ਤੇ ਕੀ ਰੇਟ ਪੈਂਦਾ ਬਾਈ ਜੀ ਇਹਦਾ?
ਇਹ ਜੀ ਹੁਣ ਤਾਂ ਜੀ 11.5 ਲੱਖ ਦਾ ਜੀ, ਇਹ ਸਕੀਮ ਚੱਲੀ ਜਾਂਦੀ 10.5 ਲੱਖ ਦਾ ਜੀ।
ਠੀਕ ਹੈ। 10.5 ਲੱਖ ਦਾ ਮਿਲ ਜੂ।
ਉਹ 11.5 ਲੱਖ ਦਾ ਸੀ।
ਠੀਕ ਹੈ ਜੀ। ਤੇ ਜਿਹੜਾ ਆਪਣਾ ਇਹ ਫਾਰਮ 47?
ਇਹ ਵੀ ਤੁਹਾਨੂੰ 9.25 ਲੱਖ ਦਾ ਮਿਲੂਗਾ ਜੀ।
ਠੀਕ ਹੈ ਜੀ।
ਹਾਂਜੀ,
ਤੇ ਬਾਈ ਜੀ ਇਹਦਾ ਆਪਾਂ ਇਹ ਮਾੜਾ ਜਿਹਾ ਦਰਸ਼ਕਾਂ ਨੂੰ ਆਪਾਂ ਇੰਜਨ ਦਿਖਾ ਦਈਏ ਇਹਦਾ ਖੋਲ ਕੇ।
ਹਾਂਜੀ।
ਬਾਈ ਜੀ ਨਿਗਾਹ ਮਰਵਾ ਦਿਓ ਵਿੱਚ ਸਾਰੀ ਇਹਦੀ ਇੰਜਨ ਦੀ ਸਾਰੀ ਫੋਟੋ ਵਗੈਰਾ ਵਿੱਚ ਦਿਖਾ ਦਿਓ।
ਇਹਦਾ ਏਅਰ ਕੰਡੀਸ਼ਨਰ ਸੀ ਆਪਾਂ ਕਹਿ ਦਈਏ ਜਿਵੇਂ ਟਰੱਕਾਂ 'ਚ ਆਉਂਦਾ ਜੀ, ਉਹ ਚੀਜ਼ ਆ ਜੀ।
ਠੀਕ, ਹਾਂਜੀ ਹਾਂਜੀ
ਆਪਾਂ ਕਹਿ ਦਈਏ ਫੁੱਲ ਚੋਕ ਹੋ ਗਿਆ ਨਾ ਜੀ, ਵੀ ਆਪਾਂ ਆਟੋਮੈਟਿਕ ਇਹਨੇ ਆ ਪੱਖਾ ਚੱਲ ਪੈਣਾ ਜੀ ਇਹਦੇ 'ਚ, ਇਹਨੇ ਆਟੋਮੈਟਿਕ ਚੋਕ ਹੋ ਗਿਆ, ਪੱਖਾ ਆਪ ਹੀ ਸਾਫ਼ ਹੋ ਜਾਣਾ।
ਹਾਂਜੀ, ਠੀਕ ਹੈ ਠੀਕ ਹੈ। ਆਪੇ ਚੱਲ ਪੈਣਾ ਤੇ ਆਪ ਹੀ ਕਲੀਨ ਕਰ ਦੇਣਾ। ਸਮਝ ਗਏ, ਸਮਝ ਗਏ, ਠੀਕ ਹੈ ਜੀ।
ਹਾਂਜੀ, ਇਹ ਆਪਣੇ ਟਰੈਕਟਰ 'ਚ ਹੀ ਆ ਰਿਹਾ ਇਕੱਲਾ, ਹੋਰ ਕਿਸੇ ਟਰੈਕਟਰ 'ਚ ਨਹੀਂ।
ਠੀਕ, ਅੱਛਾ, ਹੋਰ ਤੇ ਨਹੀਂ, ਠੀਕ ਹੈ।
ਹਾਂਜੀ
ਤੇ ਜਿਹੜਾ ਬਾਈ ਇਹਦੇ ਆਹ ਇਹ ਵੀ ਠੀਕ ਹੈ, ਇਹ ਬਾਈ ਵੀ 4 ਸਿਲੰਡਰ ਚ ਹੀ ਆਉਂਦਾ। ਠੀਕ ਹੈ, ਠੀਕ ਹੈ ਜੀ,
ਹਾਂਜੀ, ਚਾਰ ਸਿਲੰਡਰ 'ਚ ਆਉਂਦਾ ਜੀ। ਆਹ ਦੀ ਪਾਵਰ ਤੇ ਆਹ ਟੈਂਕੀ ਆ ਗਈ, ਤੇਲ 'ਚ ਪਾਵਰ ਤੇ ਹੋਣਾ ਜੀ।
ਠੀਕ ਹੈ ਜੀ, ਠੀਕ ਹੈ, ਓਕੇ। ਤੇ ਬਾਈ ਜਿਹੜੇ ਕਹਿੰਦੇ ਯਾਰ ਜਿਵੇਂ ਟੈਂਕੀ ਅੱਗੇ ਹੋਣ ਦੇ ਕਾਰਨ ਵੀ ਤੇਲ ਗਰਮ ਹੋ ਕੇ ਟਰੈਕਟਰ ਨੂੰ ਮਤਲਬ ਵੀ ਪ੍ਰੋਬਲਮ ਦਿੰਦਾ, ਤੇ ਕੋਈ ਇਦਾਂ ਦੀ ਕੋਈ ਦਿੱਕਤ ਨਹੀਂ ਹੁੰਦੀ ਇਹਨਾਂ 'ਚ ਜੀ?
ਨਹੀਂ ਨਹੀਂ, ਇਹ ਪਲਾਸਟਿਕ ਦੀ ਟੈਂਕੀ ਨਹੀਂ ਜੀ, ਇਹਦਾ ਫਾਈਬਰ ਲੱਗੀ ਹੋਈ ਹੈ।
ਅੱਛਾ ਠੀਕ ਹੈ, ਫਾਈਬਰ ਦੀ ਹੈ।
ਹਾਂ, ਆ ਇੱਥੇ ਕਰਕੇ ਆ ਗਾਰਡ ਦਿੱਤਾ ਹੋਇਆ ਜੀ ਲੋਹੇ ਦਾ, ਤਾਂ ਕਰਕੇ ਟਕੀ ਹੋਈ ਹੈ ਇਹਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਬਾਕੀ ਦੇਖ ਸਕਦੇ ਆ ਬਾਈ ਤੁਸੀਂ ਹੀਟ ਗਾਰਡ ਲੱਗੇ ਹੋਏ ਆ, ਜੇ ਤੁਹਾਨੂੰ ਮਤਲਬ ਵੀ ਲੰਮੇ ਟਾਈਮ ਤੱਕ ਟਰੈਕਟਰ ਚਲਾਉਣਾ ਤੁਹਾਡੇ ਕੋਈ ਪੈਰਾਂ ਨੂੰ ਸੇਕ ਨਹੀਂ ਪਹੁੰਚਦਾ। ਬਾਕੀ ਬਾਈ ਉਹਦੇ ਦਿਖਾ ਦਿਓ ਇੱਧਰ ਗੱਡੀ ਵਾਲਾ type clutch system, brake system ਹੈਗਾ ਜੇ ਆਪਾਂ ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਟਰੈਕਟਰ ਬਣਿਆ ਹੋਇਆ। ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਜੀ ਕਿੱਡੇ ਸੋਹਣਾ ਮਤਲਬ ਕੰਫਰਟੇਬਲ ਬਹੁਤ ਜ਼ਿਆਦਾ ਹੈਗਾ ਟਰੈਕਟਰ। ਆਹ ਦੇਖ ਸਕਦੇ ਹੋ ਗੇਅਰਾਂ ਦਾ ਬਾਈ।
ਕਾਰ ਵਰਗਾ ਜੀ ਇਹਦਾ ਜੀ।
ਅੱਛਾ ਜੀ, ਠੀਕ ਹੈ।
ਹਾਂਜੀ,
ਮਤਲਬ ਵੀ ਰਿਵਰਸ ਆ, ਇੱਥੋਂ ਰਿਵਰਸ ਹੁੰਦਾ ਜੀ।
ਇੱਥੇ ਰਿਵਰਸ ਹੋਣਾ ਜੀ।
ਠੀਕ ਹੈ, ਫਾਰਵਰਡ ਕਿਆ ਸਪੈਸ਼ਲ ਐ ਕੀ ਮਤਲਬ ਇਹਦਾ ਕੀ?
ਉਹਨਾਂ ਹੀ ਹਾਂਜੀ, ਆਹ ਸਪੈਸ਼ਲ ਗੇਅਰ ਆ ਜੀ ਇਹਦਾ।
ਅੱਛਾ, ਕਾਹਦੇ ਵਾਸਤੇ ਹੈ ਬਈ ਇਹ?
ਵੀ ਆਪਾਂ ਕਹਿ ਦਈਏ ਉਹਨਾਂ ਇਹਨੇ ਪਿਛਾਂਹ ਨੂੰ ਭੱਜਣਾ, ਉਹਨਾਂ ਹੀ ਗਾਂਹ ਨੂੰ ਭੱਜਣਾ। ਜੇ ਪੈਲ ਕੇ ਤੋਰਾ ਵਧਾਉਣਾ ਘਟਾਉਣਾ ਜੀ, ਇੱਥੇ ਕਰ ਦੂਗਾ ਇਹ ਤਾਂ।
ਅੱਛਾ ਠੀਕ, ਅੱਛਾ ਠੀਕ ਹੈ, ਠੀਕ ਹੈ, ਓਕੇ।
ਹਾਂਜੀ,
ਆਹ ਤੁਸੀਂ ਦੇਖ ਸਕਦੇ ਹੋ ਬਈ PTO gear ਆ ਗਿਆ ਤੇ ਆਹ ਗੇਅਰ ਆ ਗਿਆ, ਕਲੱਚ ਆ ਗਿਆ ਸੌਰੀ PTO ਦਾ, ਤੇ ਚਾਰ ਸਪੀਡਾਂ ਵਿੱਚ ਆ, 1 2 3 4 ਦੇ ਵਿੱਚ ਆ।
ਆਹ
ਤੇ ਇੱਧਰ ਹਾਈ ਲੋ ਆ ਗਿਆ ਤੇ ਆ ਡਿਸਟ੍ਰੀਬਿਊਟਰ ਦਾ ਆ ਗਿਆ ਤੇ ਇਹ ਲਿਫਟ ਆ ਗਿਆ। ਬਹੁਤ ਸੋਹਣਾ ਟਰੈਕਟਰ ਬਣਾਇਆ ਹੋਇਆ ਬਾਈ, ਦੇਖੋ ਤੁਸੀਂ ਏਜੰਸੀ ਨੇ।
ਬਾਕੀ ਆਹ ਚੀਜ਼ ਵੇਖੋ ਜੀ, ਤੁਹਾਨੂੰ ਦਿਖਾਈ ਗਈ ਆ। ਜੇ ਆਪਾਂ ਕੋਲ ਟਰੈਕਟਰ ਧੋ ਕੇ ਠੱਲਣਾ ਜੀ, ਆਹ ਚੀਜ਼ ਕਲੱਚ ਨੱਪ ਕੇ ਇਹਨੂੰ ਲੌਕ ਕਰ ਦਿਓ ਜੀ, ਮਤਲਬ ਇਹ ਕਲੱਚ ਪਕੜ ਨਹੀਂ ਕਰਦੀ ਫਿਰ ਟਰੈਕਟਰ ਖੜਾ ਰਹਿੰਦਾ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਅੱਜ ਕੱਲ੍ਹ ਟਰੈਕਟਰ ਧੋ ਕੇ ਆਪਾਂ ਲਾ ਦਿੰਦੇ ਅੰਦਰ ਜੀ, ਤਾਂ ਉਹ ਮੁੜ ਕੇ ਪਕੜ ਕਰ ਜਾਂਦਾ।
ਹਾਂ, ਹੋ ਜਾਂਦਾ, ਹੋ ਜਾਂਦਾ। ਠੀਕ ਹੈ ਜੀ। ਤੇ ਆਹ ਵੇਖ ਸਕਦੇ ਹੋ ਬਈ ਬਾਕੀ ਗੱਡੀਆਂ ਦਾ ਸਿਸਟਮ ਸਾਰਾ ਹੈਗਾ, ਲਾਈਟਾਂ ਲੂਟਾਂ ਦਾ ਹੈਗਾ।
ਹਾਂਜੀ,
ਤੇ ਬਸ ਸਭ ਤੋਂ ਵੱਡੀ ਗੱਲ ਤਾਂ ਇਹ ਪਲੇਟਫਾਰਮ ਦੀ ਦੇਖੋ ਕਿੱਡਾ ਸਾਫ਼ ਸੁਥਰਾ ਹੈਗਾ ਤੇ ਬਹੁਤ ਵਧੀਆ ਫੀਲ ਹੁੰਦਾ, ਜਿਵੇਂ ਏਦਾਂ ਲੱਗਦਾ ਵੀ ਗੱਡੀ ਦੇ ਵਿੱਚ ਬੰਦਾ ਬੈਠਾ।
ਆਹ ਲਿੰਕਾਂ ਵੇਖੋ ਜੀ ਕਿੰਨੀਆਂ ਮੋਟੀਆਂ ਜੀ। ਆਹ ਟੂਪਾਂ ਵੇਖੋ ਜੀ, ਹੁਣ ਆਪਾਂ ਕਹਿ ਦਈਏ ਜੀ, ਹੁਣ ਜੇ ਆਪਾਂ ਕਹਿੰਦੇ ਜੀ ਆਪਾਂ ਹਲ ਹੁਲ ਪਾਉਣੇ ਆ ਜੀ, ਆਹ ਚੀਜ਼ ਇੱਕ ਪਾਸੇ ਟਰੈਕਟਰ ਦੇ ਆਉਣੀ ਤਕਰੀਬਨ ਜੀ, ਇਹ ਆਪਣੇ ਟਰੈਕਟਰ ਦੋਨੇ ਪਾਸੇ।
ਹਾਂਜੀ ਹਾਂਜੀ, ਠੀਕ ਹੈ, ਹਾਂਜੀ, ਹਾਂ, ਇੱਕ ਸਹੀ ਹੈ ਜੀ, ਦੋਨੋਂ ਪਾਸੇ ਠੀਕ ਹੈ।
ਹਾਂਜੀ,
ਹੁੱਕ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਚੌੜੀ ਮੋਟੀ ਹੁੱਕ ਆ ਤੇ ਮਤਲਬ ਜਿੱਦਾਂ ਮਰਜ਼ੀ ਤੁਸੀਂ ਪਾਈ ਚੱਲੋ।
ਹੁੱਕ ਬਹੁਤ ਮਜ਼ਬੂਤ ਹੈ,
ਤੇ ਡਬਲ ਡਿਸਟ੍ਰੀਬਿਊਟਰ ਹੋਊਗਾ।
ਡਬਲ ਡਿਸਟ੍ਰੀਬਿਊਟਰ ਹੈ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
LED ਤੁਹਾਨੂੰ ਲਾਈਟਾਂ ਮਿਲ ਜਾਣਗੀਆਂ ਬੈਕ ਸਾਈਡ ਦੀਆਂ।
ਫਿਰ ਜੀ
ਆਹ ਵੀ LED ਆ ਗਈ। ਹਾਂਜੀ।
ਆਪਾਂ ਲੈਫਟ ਬੰਨ੍ਹ ਲਈ ਜੀ, ਆਪਾਂ ਲੀਵਰ ਨਹੀਂ ਛੇੜਦੇ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਆਹ ਬਟਨ ਆ ਜੀ ਇਹਦੇ ਆਟੋਮੈਟਿਕ।
ਠੀਕ ਹੈ ਜੀ।
ਮੱਥੇ ਮੁੱਥੇ ਤੇ ਬਟਨ ਨੱਪੋ, ਛੱਡੋ ਜੀ।
ਠੀਕ ਹੈ, ਸਮਝ ਗਏ।
ਹਾਂਜੀ, ਲੀਵਰ ਬੰਨ੍ਹ ਕੇ ਰੱਖ ਲਓ ਕਰੇ ਆਪਾਂ।
ਮਤਲਬ ਜਿੱਥੇ ਜਿੰਨਾ ਚੱਕਣਾ ਉਨਾ ਹੀ ਆਪਾਂ
ਹਾਂ, ਅਣਜਾਣ ਬੰਦਾ ਕਿਹੜਾ ਚਲਾਉਂਦਾ, ਕਹਿੰਦਾ ਮੈਂ 10 ਮਿੰਟਾਂ ਤੇ ਹੀ ਆਉਣਾ ਜਾਂ ਤੂੰ ਚਲਾ।
ਹਾਂ, ਠੀਕ ਹੈ ਜੀ।
ਵੀ ਲੈਫਟ ਕਾ ਆਪਾਂ ਕਰੀਏ ਬਟਨ ਇੱਥੋਂ ਸੈੱਟ ਹੋ ਜਾਂਦਾ।
ਸਮਝ ਗਏ, ਸਮਝ ਠੀਕ ਹੈ ਜੀ।
ਬੰਨ੍ਹ ਕੇ ਅਗਲੇ ਦੇ ਦਿਓ ਜੀ। ਚਲਾਈ ਫਿਰਦਾ ਜੀ।
ਤੇ ਬਾਈ ਜੀ, ਫਿਰ ਇਹ ਜਿਹੜਾ ਆਹ 47 ਆ, ਇਹ ਵੀ ਡਬਲ ਡਿਸਟ੍ਰੀਬਿਊਟਰ ਠੀਕ ਹੈ ਜੀ।
ਡਬਲ ਡਿਸਟ੍ਰੀਬਿਊਟਰ ਹੈ ਜੀ। ਹਾਂਜੀ, ਇਹਦੇ ਵੀ ਬਟਨ ਦਿੱਤਾ ਹੋਇਆ ਜੀ ਆਵੇ ਆਟੋਮੈਟਿਕ।
ਠੀਕ ਹੈ ਜੀ।
ਆਪਾਂ ਕਹਿ ਦਈਏ।
ਹਾਂ, ਇਹ ਵੇਖੋ ਬਾਈ ਜੀ, ਜਿਹੜਾ ਤੁਹਾਨੂੰ ਮਤਲਬ ਵੀ ਆਪਦੇ ਜਿੰਨੀ ਤੁਹਾਨੂੰ ਨੀਡ ਆ ਉਨੇ ਹਿਸਾਬ ਨਾਲ ਟਰੈਕਟਰ ਲੈ ਸਕਦੇ, ਜਿਵੇਂ ਕਿ ਉਹ 6055 ਹੈ ਨਾ, ਫੰਕਸ਼ਨ ਇਹ 'ਚ 47 HP 'ਚ ਵੀ ਓਨੇ ਆ ਤੇ 6055 'ਚ ਵੀ ਓਨੇ ਆ।
ਨਹੀਂ ਹੈ ਜੀ।
ਕੋਈ ਮਾੜਾ ਮੋਟਾ 19 21 ਦਾ ਫਰਕ ਹੋ ਸਕਦਾ, ਪਰ ਬਾਕੀ ਸਾਰਾ ਕੁਝ ਸੇਮ ਹੀ ਹੈਗਾ। ਤੇ ਇਹਨਾਂ ਦੀ ਸਾਰਿਆਂ ਦੀ ਵੀ ਸੇਮ ਹੀ ਹੁੰਦੀ 60 ਜਿਵੇਂ ਹੈਗੀ ਆ, ਜਿਵੇਂ ਆਪਾਂ। ਅੱਛਾ, ਇਹਦੇ 'ਚ ਨਹੀਂ ਹੈਗਾ ਤੁਹਾਡਾ ਵੀ ਉਹ ਲੈਫਟ ਕੰਟਰੋਲ ਆ ਤਾਂ ਹੈਗਾ ਇਹਦੇ 'ਚ?
ਇਹ ਚ ਹੈ ਨਹੀਂ।
ਇਹਦੇ 'ਚ ਹੈ ਨਹੀਂ, ਠੀਕ ਆ।
ਨਾ ਇਹ ਚ ਹੈ ਜੀ, ਨਾ ਇਹ ਚ ਹੈ ਜੀ। ਆਹ ਇਹਦੇ ਵੀ ਲਿੰਕਾਂ ਵੇਖੋ, ਇਹਦੇ ਵੀ ਆਹ ਚੀਜ਼ ਫੰਕਸ਼ਨ ਦਿੱਤਾ ਹੋਇਆ।
ਹਾਂਜੀ, ਹਾਂਜੀ।
ਉੱਚਾ ਨੀਵਾਂ ਕਰਨਾ।
ਠੀਕ ਹੈ ਜੀ।
ਇਹਦੀ ਲੈਫਟ ਆਪ ਦੇਖੋ ਜੀ, ਦੂਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਲਓ ਜੀ, ਆਪਾਂ ਅੱਜ ਏਜੰਸੀ ਦੇ ਓਨਰ ਸਾਹਿਬ ਨੂੰ ਮਿਲਦੇ ਆ। ਤੇ ਬਾਈ ਮਨਦੀਪ ਜੀ, ਕੀ ਹਾਲ ਚਾਲ ਆ ਬਾਈ ਜੀ?
ਵਧੀਆ ਬਾਈ, ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਜੀ ਬਾਈ ਜੀ। ਬਾਈ ਜੀ, ਸਾਡੇ ਕਸਟਮਰ, ਜਿਵੇਂ ਆਪਣੇ ਕੋਲ ਕਸਟਮਰ ਆਉਂਦੇ ਆ, ਸਾਰਿਆਂ ਦੀ ਡਿਮਾਂਡ ਹੁੰਦੀ ਆ, ਜਿਵੇਂ ਕਿ ਆਪਣੇ ਆਉਂਦੇ ਆ, ਕੀ ਏਜੰਸੀਆਂ ਹੁੰਦੀਆਂ, ਮਤਲਬ ਵੀ ਟਾਇਰ ਜਿਵੇਂ ਅਗਲੇ ਹੁੰਦੇ, ਜਿਵੇਂ MRF ਦੇ ਲਵਾਉਣੇ ਆ, ਕੋਈ ਓਵਰ ਲਵਾਉਣੇ ਆ, ਇਹ ਤੁਸੀਂ ਸਾਰਾ ਕੁਝ ਤੁਸੀਂ ਚੇਂਜ ਕਰਕੇ ਦਿੰਦੇ ਹੋ?
ਸਭ ਕੁਝ।
ਠੀਕ ਹੈ ਜੀ।
ਜਿਵੇਂ ਗਾਹਕ ਜਿਵੇਂ ਖੁਸ਼ ਆ, ਉਵੇਂ ਉਹਦੇ ਮਤਲਬ ਉਵੇਂ ਹੀ ਉਹਦੀ ਇੱਛਾ ਪੂਰੀ ਕੀਤੀ ਜਾਊਗੀ।
ਖੁਸ਼ ਆ, ਠੀਕ ਹੈ ਜੀ। ਠੀਕ ਹੈ ਜੀ। ਮਤਲਬ ਜੇ ਕੀ ਗਾਹਕ ਹੁੰਦੇ, ਮਤਲਬ ਵੀ ਉਹਨਾਂ ਨੇ ਆਪਦਾ ਜਿਵੇਂ ਪੁਰਾਣਾ ਟਰੈਕਟਰ ਕਟਾਉਣਾ, ਤੁਸੀਂ ਸਾਰਾ ਕੁਝ ਵਿੱਚ ਕੱਟ ਕਟਾਈ ਕਰ ਲੈਂਦੇ ਹੋ?
ਕੱਟ ਲੈਂਦੇ।
ਠੀਕ ਹੈ। ਤੇ ਲੋਨ ਵੀ ਸਾਡੇ ਕੋਲ ਅਵੇਲੇਬਲ ਆ ਸਾਰੇ?
ਪੂਰੀ ਸਹੂਲਤ ਆ ਸਾਰੇ ਬੈਂਕ, ਜਿਹੜਾ ਚੁਆਇਸ ਕਰੂਗਾ, ਸਰਕਾਰੀ ਤੋਂ ਕਰਾਉਣਾ, ਪ੍ਰਾਈਵੇਟ ਤੋਂ, ਜਿਹੜੇ ਬੈਂਕ ਤੋਂ ਚੁਆਇਸ ਕਰੂਗਾ, ਉਸ ਤੋਂ ਲੋਨ ਕਰਾ ਕੇ ਦੇਵਾਂਗੇ।
ਠੀਕ ਹੈ ਜੀ। ਤੇ ਬਾਕੀ ਜਿਹੜੇ ਬਈ ਤੁਸੀਂ ਕਿਸੇ ਨੇ ਟਰੈਕਟਰ ਲੈਣਾ, ਜੇ ਤੁਸੀਂ ਕਿਹੜੀ ਥਾਂ ਤੇ ਆਉਣਾ ਬਈ ਸਾਰਾ ਸਾਡੇ ਕਸਟਮਰ ਦਾ?
ਇਹ ਆਪਾਂ ਨੂੰ ਸ਼੍ਰੀ ਮੁਕਤਸਰ ਸਾਹਿਬ ਬਰਾੜ ਟਰੈਕਟਰ ਦੇ ਨਾਂ ਤੇ ਆਪਣਾ ਸ਼ੋਰੂਮ ਖੁੱਲਿਆ।
ਹਾਂਜੀ।
ਨਵੀਂ ਏਜੰਸੀ ਆਈ ਹੈ ਫਾਰਮ ਟਰੈਕ ਦੀ।
ਹਾਂਜੀ।
ਇਹ ਮਲੋਟ ਰੋਡ ਤੋਂ ਬਠਿੰਡਾ ਰੋਡ ਬਾਈਪਾਸ ਕੱਸੀ ਤੇ ਏਜੰਸੀ ਆਪਣੀ।
ਠੀਕ ਹੈ ਜੀ।
ਨਿਊ ਗ੍ਰੀਨ ਕਲੋਨੀ ਕੋਲੇ।
ਠੀਕ ਹੈ ਜੀ।
ਇੱਥੇ ਵਿਜ਼ਿਟ ਕਰੋ, ਆ ਕੇ ਸਾਨੂੰ ਮਿਲੋ, ਤੁਹਾਡੀ ਹਰੇਕ ਇੱਛਾ ਪੂਰੀ ਕੀਤੀ ਜਾਊਗੀ।
ਠੀਕ ਹੈ ਜੀ। ਤੇ ਬਾਕੀ ਜੋ ਵੀ ਕਸਟਮਰ ਆਉਂਦਾ, ਤੁਸੀਂ ਉਹਨਾਂ ਨੂੰ ਮੌਕੇ ਤੇ ਡਿਸਕਾਊਂਟ ਫੁੱਲ?
ਪੂਰਾ ਡਿਸਕਾਊਂਟ।
ਠੀਕ ਹੈ ਜੀ।
ਪੂਰਾ ਵਧੀਆ।
ਠੀਕ ਹੈ ਜੀ।